ਜੋਤਾਂ ਦਾ ਡੈਡੀ ਸ਼ੈਂਪੀ ਦੀ ਵੀਡੀਓ ਬਣਾ ਤੇ ਸਾਡੀ ਵੀਡੀਓ ਬਣਾ। ਮੈਂ ਕਿਹਾ ਚੱਲ ਭਾਈ ਤੁਹਾਡੀ ਵੀਡੀਓ ਬਣਾ ਦਿੰਨੇ ਆ। ਇਹ ਮੱਕ ਦੀ ਰੌਣੀ ਕੀਤੀ ਸੀਗੀ, ਚੱਲ ਇੱਕ ਅੱਧੇ ਦਿਨ ਚ ਬੀਜ ਦਿਆਂਗੇ। ਉਹ ਭੱਜ ਗਿਆ ਇੱਕ ਆ ਸ਼ੈਂਪੀ ਲਈ ਫਿਰਦਾ, ਕਹਿੰਦਾ ਇਹ ਵੀਡੀਓ ਕਲਿੱਪ ਪਾਉਣੀ ਆ, ਕਹਿੰਦਾ YouTube 'ਚ। ਮੈਂ ਕਿਹਾ ਭਾਈ ਜ਼ਰੂਰ ਪਾਵਾਂਗੇ। ਆਹ ਬੱਤਰ ਆ ਜੂਗਾ ਤੇ ਕੱਲ੍ਹ ਦਾ ਦਿਨ ਪਰਸੋਂ ਇਹਦੇ 'ਚ ਮੱਕ ਬੀਜ ਦਿਆਂਗੇ। ਪੱਠੇ ਤਾਂ ਬਸ ਆ ਰਹਿ ਗਏ ਦੋ ਕੁ ਦਿਨਾਂ ਦੇ। ਇੱਥੇ ਬਾਹਰ ਫਿਰਦੇ ਸੀ ਕੁੱਤੀ ਨੂੰ ਲਈ, ਮੈਂ ਕਿਹਾ ਚੱਲ ਇੱਥੇ ਇਹਨੂੰ ਤੋਰ ਫੇਰ ਲਓ ਦੋ ਮਿੰਟ। ਤੇ ਉੱਥੇ ਬੋਰਡ ਸਿੱਟੀ ਜਾਂਦਾ ਸੀ ਮਿੱਟੀ ਵਿਹੜੇ 'ਚ, ਤੇ ਉਹਦੀਆਂ ਛਾਲਾਂ ਲੱਗ ਗਈਆਂ, ਕੁੱਤੀ ਦੀ ਛਾਲ ਲੱਗ ਗਈ, ਫੁੱਟਬਾਲ ਫੜਦੀ ਸੀਗੀ। ਤੇ ਕਿ ਜਵਾਕ ਚੱਲ ਖੇਡੀ ਜਾਂਦੇ ਉਹਦੇ ਨਾਲ, ਮੈਂ ਕਿਹਾ ਚੱਲ ਇੱਥੇ ਖੇਡ ਲਓ, ਕਿਉਂਕਿ ਬਾਹਰ ਅੰਦਰ ਤਾਂ ਇੱਕ ਬਹੁਤ ਘੱਟ ਜਾਂਦੇ। ਇੱਧਰ ਆ ਜਾਓ, ਸੱਪ ਸਲੂਤੀ ਹੁੰਦਾ ਪੁੱਤ। ਤੇ ਚੱਲ ਇੱਥੇ ਵੀ ਮੈਂ ਕਿਹਾ ਚੱਲ ਨਾਲੇ ਵੀਡੀਓ ਬਣਾ ਦਿੰਦੇ ਇਹਨਾਂ ਦੀ। ਚਲੋ ਖੇਡ ਲਓ ਹੁਣ। ਇਹ ਲਿਆਂਦੀ ਤਾਂ ਪਾਕਿਸਤਾਨੀ ਬੁਲੀ ਕਰਕੇ ਸੀ, ਪਰ ਇਹ ਦੋਗਲੀ ਜੀ ਨਿਕਲ ਗਈ, ਪਰ ਸਿਆਣੀ ਬਹੁਤ ਸੀ, ਸੰਭਾਲੀ ਬਾਹਲੀ ਅਸੀਂ। ਇਹ ਛੇ ਸਾਲ ਦੀ ਹੋ ਗਈ ਆ ਸਾਡੇ ਕੋਲ, ਛੇ ਸਾਲ ਹੋ ਗਏ ਇਹਨੂੰ। ਇਹ ਲਿਆਇਆ ਸੀ ਮੇਰਾ ਲਿਆਜੀ ਸੀਗਾ ਮਲੇਰਕੋਟਲੇ ਦੇ ਪਰਲੇ ਪਾਸੇ, ਉੱਥੋਂ ਲਿਆਂਦੀ ਸੀਗੀ, ਮੈਂ ਬੱਸ 'ਤੇ ਜਾ ਕੇ ਲਿਆਂਦੀ ਸੀਗੀ। ਤੇ ਆਹ ਜਿਹੜਾ ਫੁੱਟਬਾਲ ਇਸੇ ਨੇ ਤੋੜਿਆ, ਐਂ ਕਰ ਕਰ ਐਂ ਖੇਡਿਆ। ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ vlog ਦੀ ਸਮਾਪਤੀ ਤੇ ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਹੈਲੋ।